ਤੁਸੀਂ ਦੇਖ ਰਹੇ ਜੀ Border Bhatti News, ਮੈਂ ਆ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਦੇ ਲਾਂਘੇ ਉੱਪਰ ਜੀ, ਜਿੱਥੇ ਕਿ ਅੱਜ ਭਗਵੰਤ ਮਾਨ ਜੀ ਅੱਜ ਡੇਰਾ ਬਾਬਾ ਨਾਨਕ ਇੱਥੇ ਪਹੁੰਚ ਰਹੇ ਨੇ। ਹੜ੍ਹ ਪੀੜਤਾਂ ਨੂੰ, ਜਿਹੜੇ ਮਕਾਨ ਜਿਨ੍ਹਾਂ ਦੇ ਢੱਠੇ ਦੇ ਨੇ, ਉਹਨਾਂ ਨੂੰ ਅੱਜ ਸਹਾਇਤਾ ਰਾਸ਼ੀ ਜਿਹੜੀ ਅੱਜ ਉਹ ਚੈੱਕ ਵੰਡਣਗੇ। ਇਸ ਦੇ ਨਾਲ ਹੀ ਮੇਰੇ ਪਿੱਛੇ ਬੰਨੇ ਤੁਸੀਂ
ਤੰਦਰੁਸਤੀ ਦੀ ਬਾਤ, ਕਿਉਂਕਿ ਇਸ ਯੁੱਗ ਵਿੱਚ ਸਭ ਤੋਂ ਵੱਧ ਜੇ ਕੋਈ ਨਿਆਮਤ ਹੈ ਤੇ ਉਹ ਹੈ ਤੰਦਰੁਸਤੀ। ਤੰਦਰੁਸਤੀ ਜਿਹਦੇ ਕੋਲ ਹੈ, ਉਹ ਪੈਸੇ ਵੀ ਕਮਾ ਲੇਗਾ। ਤਿੰਨ ਜੱਥੇ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜਾਂ ਪੰਜਾਂ ਛਿਆਂ ਛਿਆਂ ਸਿੰਘਾਂ ਦੇ ਭੇਜੇ, ਸ਼ਹਾਦਤਾਂ ਪ੍ਰਾਪਤ ਕਰ ਗਏ। ਹੁਣ ਕਲਗੀਆਂ ਵਾਲੇ ਪਾਤਸ਼ਾਹ ਦਾ ਵੱਡਾ ਪੁੱਤਰ, ਪਲੇਠਾ ਪੁੱਤਰ, ਪਲੇਠੀ ਦਾੜ੍ਹੀ ਕੁੱਕਰ ਰਹੀ ਹੈ, ਭਰਵਾਂ ਜੱਥਾ ਹੈ, ਜਾਂਦਾ ਆਇਆ ਆਪਣੇ ਬਾਪੂ ਦੇ ਸਾਹਮਣੇ।
ਪੰਜਾਬ ਦੀ ਆਨ ਤੇ ਸ਼ਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣ ਤੇ ਮੇਰੇ ਵੱਲੋਂ, ਸਮੁੱਚੇ ਡੇਰਾ ਬਾਬਾ ਨਾਨਕ ਦੇ ਹਲਕਿਆਂ ਵੱਲੋਂ ਮਾਨ ਸਾਹਿਬ ਤੁਹਾਨੂੰ ਜੀ ਆਇਆਂ ਕਹਿੰਦੇ ਆ। ਇਹਨਾਂ ਦੇ ਨਾਲ ਸਾਡੇ ਡਿਵੈਲਪਮੈਂਟ ਦੇ ਮੰਤਰੀ ਸੋਹਣ ਸਾਹਿਬ, ਹਲਕਾ ਗੁਰਦਾਸਪੁਰ ਤੋਂ ਰਮਨ ਬਹਿਲ ਜੀ, ਦੀਨਾਨਗਰ ਤੋਂ ਸ਼ਮਸ਼ੇਰ ਜੀ, ਕਾਦੀਆਂ ਤੋਂ ਜਗਰੂਪ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ, ਤਾਂ ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨਵ ਨਿਯੁਕਤ ਹੋਏ ਨੇ ਜਤਿੰਦਰ ਗੌਰਵ ਜੀ, ਜਿਨ੍ਹਾਂ ਨੂੰ ਨਵੀਂ ਨਵੀਂ ਜਿਹੜੀ ਜ਼ਿੰਮੇਵਾਰੀ ਆ ਸੀਐਮ ਸਾਹਿਬ ਵੱਲੋਂ ਦਿੱਤੀ ਗਈ ਆ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਤਾਂ
ਕਰਕੇ ਇਸ ਧਰਤੀ ਤੋਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਕੇਤ ਜਿਹੜਾ ਸੀਗਾ, ਇਸ ਡੇਰਾ ਬਾਬਾ ਨਾਨਕ ਦੀ ਧਰਤੀ ਤੋਂ ਉਪਜਿਆ ਸੀਗਾ। ਅੱਜ ਤੁਸੀਂ ਉਸ ਧਰਤੀ ਤੇ ਆਏ ਹੋ। ਮੈਂ ਬਹੁਤ ਜ਼ਿਆਦਾ ਨਹੀਂ ਕੁਝ ਕਹਿਣਾ, ਨਾ ਮੇਰੀਆਂ ਬਹੁਤ ਸਾਰੀਆਂ ਸੀਐਮ ਸਾਹਿਬ ਮੰਗਾਂ ਨੇ। ਮੈਂ ਇਲਾਕੇ ਦੀਆਂ ਜਿਹੜੀਆਂ ਦੋ ਤਿੰਨ ਮੰਗਾਂ ਨੇ, ਉਹ ਡੇਰਾ ਬਾਬਾ ਨਾਨਕ ਦੀਆਂ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀਆਂ ਚਾਹੁੰਦਾ। ਪਹਿਲੀ ਮੰਗ ਜਿਹੜੀ ਸਾਡੀ ਇੱਥੇ ਹੈ, ਡੇਰਾ ਬਾਬਾ ਨਾਨਕ ਦੀ ਇੱਥੇ ਜਿਹੜੀਆਂ ਲੜਕੀਆਂ ਨੇ, 50 ਕਿਲੋਮੀਟਰ ਦੂਰ ਜਾਂਦੀਆਂ ਨੇ। ਬਹੁਤ ਵਧੀਆ ਸਕੂਲ, ਗਰਲ ਸਕੂਲ ਡੇਰਾ ਬਾਬਾ ਨਾਨਕ ਪਲੱਸ 2 ਦਾ ਹੈਗਾ। ਜੇ ਤੁਹਾਡੀ ਕਿਰਪਾ ਹੋਵੇ, ਉਹਨੂੰ ਅੱਜ ਲੜਕੀਆਂ ਦਾ ਕਾਲਜ ਅਨਾਉਂਸ ਕਰਕੇ ਜਾਇਓ। ਪਿਛਲੇ 75 ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਮੰਗ ਸੀਗੀ ਕਿ ਲੜਕੀਆਂ ਵਾਸਤੇ ਕਾਲਜ ਡੇਰਾ ਬਾਬਾ ਨਾਨਕ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਉਮੀਦ ਰੱਖਦਾ, ਅੱਜ ਤੁਸੀਂ ਅੱਜ ਪਵਿੱਤਰ ਧਰਤੀ, ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਤੋਂ ਸਾਡੀਆਂ ਉਹਨਾਂ ਬੱਚੀਆਂ ਵਾਸਤੇ ਅੱਜ ਜ਼ਰੂਰ ਕਾਲਜ ਦੀ ਜਿਹੜੀ ਅਨਾਉਂਸਮੈਂਟ ਕਰਕੇ ਜਾਓਗੇ। ਇੱਕ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਦਾਣਾ ਮੰਡੀ ਬਣੀ ਆ ਡੇਰਾ ਬਾਬਾ ਨਾਨਕ ਦੀ, ਉਹ ਦਾਣਾ ਮੰਡੀ ਦੇ ਇੱਕ ਸਾਈਡ ਤੇ ਸਕੂਲ ਲੜਕੀਆਂ ਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣ ਗਿਆ। ਸਾਰੀ ਆਬਾਦੀ ਦੇ ਸੈਂਟਰ ਦੇ ਵਿੱਚ ਦਾਣਾ ਮੰਡੀ ਹੈ। ਇਹ ਦਾਣਾ ਮੰਡੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਸ਼ਿਫਟ ਹੋ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸ਼ਿਫਟ ਹੋ ਕੇ, ਇੰਤਕਾਲ ਹੋ ਕੇ ਤੇ ਦਾਣਾ ਮੰਡੀ ਜਿਹੜੀ ਸ਼ਹਿਜ਼ਾਦੇ ਕਲਾਂ ਚਲੇ ਗਈ ਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਸ਼ਿਫਟਿੰਗ ਦੇ ਆਰਡਰ ਕਰਾ ਕੇ ਇਹਨਾਂ ਲੋਕਾਂ ਨੂੰ, ਇਹ ਜਿਹੜੀ ਘੱਟਾ ਮਿੱਟੀ ਆ ਸ਼ਹਿਰ ਦੇ ਲੋਕਾਂ ਨੂੰ, ਇਹਦੇ ਤੋਂ ਨਿਜਾਤ ਦਵਾਈ ਜਾਵੇ। ਇੱਕ ਡੇਰਾ ਬਾਬਾ ਨਾਨਕ ਦਾ ਬਿਜਲੀ ਘਰ ਜਿਹੜਾ, ਉਹ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਆ ਗਿਆ। ਸਾਈਡ ਤੇ ਪੰਚਾਇਤ ਦੀ ਜ਼ਮੀਨ ਕਾਫੀ ਆ, ਉਹ ਜਿਹੜਾ ਬਿਜਲੀ ਘਰ ਆ, ਉਹ ਵੀ ਸ਼ਹਿਰ ਤੋਂ ਨਿਕਲ ਕੇ ਤੇ ਇੱਕ ਸਾਈਡ ਤੇ ਹੋ ਜੇ। ਇੱਕ ਮੈਂ ਸਪੋਰਟਸ ਨੂੰ ਲੈ ਕੇ ਜ਼ਰੂਰ ਗੱਲ ਕਰਾਂਗਾ ਕਿ ਬਾਰਡਰ ਦਾ ਏਰੀਆ, ਸਾਡੇ ਕੋਲ 55 ਕਨਾਲਾਂ ਜਿੱਥੇ ਭਗਤ ਸਿੰਘ ਸਟੇਡੀਅਮ ਸਾਡਾ ਚੱਲ ਰਿਹਾ। ਮੈਂ ਉਮੀਦ ਰੱਖਦਾ ਸੀਐਮ ਸਾਹਿਬ ਤੁਹਾਡੇ ਤੋਂ, ਉਹ ਜਿਹੜਾ ਸਟੇਡੀਅਮ ਆ, ਉਹਨੂੰ ਇੰਡੋਰ ਸਟੇਡੀਅਮ ਜਿਹੜਾ ਡੇਰਾ ਬਾਬਾ ਨਾਨਕ ਨੂੰ ਦਿੱਤਾ ਜਾਵੇ। ਇਹ ਮੇਰੀਆਂ ਜਿਹੜੀਆਂ ਚਾਰ ਪੰਜ ਮੰਗਾਂ ਨੇ, ਤਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਤਾਂ ਮੈਨੂੰ ਉਮੀਦ ਆ ਕਿ ਇਸ ਪਾਕ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਜੀ ਤੋਂ ਤਾਂ ਉਮੀਦ ਆ ਕਿ ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡਾ ਸੀਗਾ, ਇਹ ਤਾਂ ਆਪਾਂ ਤੁਹਾਡੇ ਰੱਖ ਹੀ ਦਿੱਤੀਆਂ ਤੁਹਾਡੇ ਅੱਗੇ, ਪਰ ਜੇ ਹੋਰ ਵੀ ਖੋਲ ਵੀ ਨਾ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਤੁਸੀਂ ਦੇ ਸਕਦੇ ਹੋ, ਐਦੋਂ ਵੱਡੀ ਸੇਵਾ ਕਿਤੇ ਨਹੀਂ ਜੀ। ਗੱਲ ਇਹ ਹੈ ਕਿ ਬੜੇ ਸੀਐਮ ਇੱਥੇ ਆਉਂਦੇ ਨੇ।
ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਓ ਗੁਰਾਂ ਦੀ ਦਿੱਤੀ ਫਤਿਹ ਦੀ ਸਾਂਝ ਪਵਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਪੰਜਾਬੀਆਂ ਦਾ ਮਾਣ, ਪੰਜਾਬ ਦੀ ਸ਼ਾਨ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਦੀ ਯੋਗ ਰਹਿਨੁਮਾਈ ਦੇ ਹੇਠ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਸੁਪਨਾ ਹੈ ਕਿ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਜਿਹੜੇ ਵੀ ਕੋਈ ਕਦਮ ਚੱਕਣ ਦੀ ਜ਼ਰੂਰਤ ਹੈ, ਉਹ ਕਦਮ ਚੁੱਕੇ ਜਾਣ।
ਜੀ। ਉਸ ਤੋਂ ਬਾਅਦ ਸ਼੍ਰੀ ਰਾਮ ਲੁਹਾਰਾ ਜੀ ਦੁਰੰਗਲਾ ਬਲਾਕ ਤੋਂ। ਦੁਰੰਗਲਾ ਬਲਾਕ ਤੋਂ ਨੇ ਪਰਮਜੀਤ ਕੌਰ। ਦੁਰੰਗਲਾ ਬਲਾਕ ਤੋਂ ਪਰਮਜੀਤ ਕੌਰ। ਦੀਨਾਨਗਰ ਬਲਾਕ ਤੋਂ ਸੁਰਿੰਦਰ ਕੁਮਾਰ।
ਬੜੇ ਹੀ ਪਵਿੱਤਰ ਤੇ ਇਤਿਹਾਸਕ ਧਰਤੀ ਦੇ ਰਹਿਣ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਅੱਜ ਇੱਥੇ ਇਸ ਸਾਰਿਆਂ ਦਾ ਧੰਨਵਾਦ। ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਜਿੰਨੇ ਵੀ ਅਧਿਕਾਰੀ, ਮੇਰੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਰਕਰ, ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਗੋਡੇ ਗੋਡੇ ਤੇ ਪਾਣੀ ਤੋਂ ਲੈ ਕੇ ਗਲ ਗਲ ਪਾਣੀ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕੀਤੀ, ਤੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਾਅਦ ਦੇ ਵਿੱਚ ਗਰਦਾਵਰੀਆਂ, ਸਪੈਸ਼ਲ ਗਰਦਾਵਰੀਆਂ ਕਰਕੇ ਲੋਕਾਂ ਦੇ ਨੁਕਸਾਨ ਦਾ ਇੱਕ ਅਸੈਸਮੈਂਟ, ਇੱਕ ਲਿਸਟਾਂ ਬਣਾ ਕੇ ਤਿਆਰ ਕਰਕੇ ਦਿੱਤੀਆਂ, ਜਿਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਘਰਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਵੰਡਣ ਦੇ ਕਾਬਲ ਹੋਏ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ। ਉੱਥੇ ਨਾਲ ਮੰਡੀ ਬੋਰਡ ਦੀ ਜ਼ਮੀਨ ਹੈ, ਮੈਂ ਪਤਾ ਕਰ ਲਿਆ, ਮੈਂ ਜਿਵੇਂ ਤੁਸੀਂ ਬੋਲਿਆ ਸੀ, ਮੈਂ ਪਤਾ ਕਰ ਲਿਆ, ਮੈਂ ਉਹੀ ਗੱਲ ਕਹਿਣਾ ਜਿਹੜੀ ਕਰ ਸਕਦਾ। 800 ਕੁੜੀ ਉੱਥੇ ਪੜ੍ਹਦੀ ਹੈ, ਏਸੀ ਹੈ, ਆਡੀਟੋਰੀਅਮ ਬਣਿਆ ਹੋਇਆ ਹੈ, ਪਰ ਨਾਲ ਉਹਦੇ ਜ਼ਮੀਨ ਹੈਗੀ ਹੈ। ਜਿੰਨਾ ਚਿਰ ਜ਼ਮੀਨ ਉਹ ਨਵੀਂ ਬਿਲਡਿੰਗ ਤਿਆਰ ਹੋਊਗੀ, ਉਹਦੇ ਵਿੱਚ ਐਸੇ ਸਮੈਸਟਰ ਤੋਂ ਆਪਾਂ ਟੈਂਪਰੇਰੀ ਤੌਰ ਤੇ ਉੱਥੇ ਚਲਾ ਕੇ ਉਹਨਾਂ ਕੁੜੀਆਂ ਨੂੰ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਪੜ੍ਹਨਗੀਆਂ ਤੇ ਤਰੱਕੀਆਂ ਕਰਨ ਸਾਡੀਆਂ ਧੀਆਂ ਸਾਡੀਆਂ।
ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ ਪੀਐਸਪੀਸੀਐਲ ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਣਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ। ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ। ਇਹ ਤੁਹਾਡੀਆਂ ਤਿੰਨ ਮੰਗਾਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਦੋ ਮੀਟਰ ਨਾਲ ਨਹੀਂ ਹੋ ਗਿਆ, ਬਚਾਅ ਹੋ ਗਿਆ ਥੋੜ੍ਹਾ ਹੈ। ਸਟੇਡੀਅਮ ਤਾਂ ਬਣਾਉਣੇ ਬਣਾਉਣੇ ਮੈਂ ਤਾਂ ਕਹਿਤਾ, ਉਹ ਤਾਂ ਮੈਂ ਖੇਡ ਮੰਤਰੀ ਦੇ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਹਾਂ, ਵੈਸੇ ਆਪ ਵੀ ਸ਼ੌਕੀਨ ਹਾਂ। ਮੈਂ ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀ ਖੇਡਾਂ ਤੋਂ ਮੈਂ ਵੈਸੇ ਫੈਨ ਹਾਂ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ। ਔਰ
ਅੱਜ ਚਿਰੋਕਣੀ ਮੰਗ ਸੀ, ਅੱਜ ਪੂਰੀ ਹੋਈ ਹੈ।
ਦੇਖੋ ਜੀ, ਅੱਜ ਸੀਐਮ ਸਾਹਿਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਤਾਂ ਜੋ ਜੋ ਉਹਨਾਂ ਕੋਲ ਮੰਗ ਰੱਖੀ, ਉਹਨਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਲੰਮੇ ਸਮੇਂ ਤੋਂ ਮੈਂ ਪਿਛਲੇ 50 ਸਾਲਾਂ ਤੋਂ ਵੇਖਣ ਡਿਆ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ ਲੈ ਕੇ ਬੜੇ ਚਿੰਤਤ ਸੀਗੇ ਕਿ ਪਲੱਸ 2 ਤੱਕ ਐਜੂਕੇਸ਼ਨ ਮਿਲਦੀ ਸੀ ਕਿ ਜਦੋਂ 50 ਕਿਲੋਮੀਟਰ ਜਾ ਕੇ ਬੇਟੀ ਨੂੰ ਪੜ੍ਹਾਉਣਾ, ਤਾਂ ਲੋਕ ਬਹੁਤ ਇਹ ਸੋਚਦੇ ਕਿ ਪਲੱਸ 2 ਤੋਂ ਬਾਅਦ ਬੇਟੀ ਨੂੰ ਐਜੂਕੇਸ਼ਨ ਹੀ ਨਹੀਂ ਦਿਵਾਉਣੀ। ਤਾਂ ਉਹ ਜਿਹੜੀ ਲੋਕਾਂ 'ਚ ਸੀਗੀ, ਉਹ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਬਾਬੇ ਸ਼੍ਰੀ ਚੰਦ ਨੇ ਕੀਤੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਸੀਐਮ ਸਾਹਿਬ ਜਿਹੜਾ ਸਾਨੂੰ ਲੜਕੀਆਂ ਦਾ ਕਾਲਜ ਦੇ ਕੇ ਗਏ ਨੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਮੰਡੀ ਦਾ ਰੱਖਿਆ ਸੀਗਾ ਮੁੱਦਾ, ਤੁਸੀਂ ਸਾਰਿਆਂ ਸੁਣਿਆ ਹੀ ਹੈ, ਉਹ ਵੀ ਉਹਨਾਂ ਕਿਹਾ ਕਿ ਉਹ ਵੀ ਜਿਹੜੀ ਤੁਹਾਡੀ ਮੰਡੀ ਉਹ ਵੀ ਹੋ ਜਾਏਗੀ, ਬਾਹਰ ਚਲੇ ਜਾਏਗੀ ਸ਼ਹਿਰ ਚੋਂ। ਇੱਕ ਸੀਗਾ ਮੈਂ ਕਿਹਾ ਬਿਜਲੀ ਘਰ ਜਿਹੜਾ ਸ਼ਹਿਰ ਦੇ ਵਿੱਚ ਆ ਗਿਆ ਬਹੁਤ ਜ਼ਿਆਦਾ, ਉਹਦੀ ਹਾਲਤ ਵੀ ਬੜੀ ਖਦਸ਼ਾ। ਤਾਂ ਮੇਰੀ ਉਹਨਾਂ ਤਿੰਨੇ ਮੰਗਾਂ ਜਿਹੜੀਆਂ ਨੇ, ਇੰਡੋਰ ਸਟੇਡੀਅਮ ਜਿਹੜਾ ਸਟੇਡੀਅਮ ਵੀ ਉਹਨਾਂ ਦੇ ਦਿੱਤਾ। ਮੈਂ ਚਾਰ ਮੰਗਾਂ ਰੱਖੀਆਂ ਸੀਗੀਆਂ, ਸੀਐਮ ਸਾਹਿਬ ਨੇ ਚਾਰੇ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ। ਮੈਂ ਦਿਲੋਂ ਸੀਐਮ ਸਾਹਿਬ ਦਾ, ਪੂਰਾ ਇਲਾਕਾ, ਪੂਰਾ ਡੇਰਾ ਬਾਬਾ ਨਾਨਕ ਹਲਕਾ, ਸਾਰਾ ਸੀਐਮ ਦਾ ਧੰਨਵਾਦ ਕਰਦਾ ਕਿ ਜਿੰਨਾ ਸਾਡੀ ਪੁਰਾਣੀ ਲੰਮੇ ਸਮੇਂ ਤੋਂ ਜਿਹੜੀ ਮੰਗ ਚੱਲੀ ਸੀ, ਅੱਜ ਉਹ ਪੂਰੀ ਕਰ ਦਿੱਤੀ।
ਸਾਹਿਬ, ਤੁਸੀਂ ਖੁਸ਼ ਹੋ?
ਮੈਂ ਕਹਿੰਦਾ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਇਸ ਧਰਤੀ ਤੇ ਉਹ ਲੀਡਰ ਪੈਦਾ ਕੀਤੇ ਇਸ ਧਰਤੀ ਨੇ ਕਿ ਜਿਹੜੇ ਖੁਦ ਮੰਗਣ ਦੀ ਲੋੜ ਨਹੀਂ, ਉਹਨਾਂ ਕੋਲ ਆਪਣੀਆਂ ਪਾਵਰਾਂ ਸੀਗੀਆਂ, ਆਪਣੀਆਂ ਪਾਵਰਾਂ ਬਣਾ ਸਕਦੇ ਸੀਗੇ। ਕਿੱਡੇ ਵੱਡੇ ਲੀਡਰ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਪੈਦਾ ਹੋਏ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਤੋਂ ਭੱਜੇ। ਅੱਜ ਕਿਰਪਾ ਹੋਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿ ਉਹਨਾਂ ਆਪ ਕਰਾਇਆ ਕੰਮ। ਇਹਦਾ ਕ੍ਰੈਡਿਟ ਸਾਰਾ ਸਾਰਾ ਗੁਰੂ ਨਾਨਕ ਸਾਹਿਬ ਨੂੰ ਜਾਂਦਾ ਹੈ। ਇਹਦੇ ਦਾ ਹੋਰ ਕੋਈ ਕ੍ਰੈਡਿਟ ਦਾ ਲੈਣ ਦਾ ਕੋਈ ਹੱਕਦਾਰ ਨਹੀਂ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੀ ਅੱਜ ਇਹ ਜਿੰਨੀਆਂ ਵੀ ਮੰਗਾਂ ਆਪਾਂ ਰੱਖੀਆਂ ਪੂਰੀਆਂ ਹੋਈਆਂ।
ਇਹ ਸਰ ਕਦੋਂ ਤੱਕ ਕੰਮ ਜਿਹੜਾ ਸਟਾਰਟ ਹੋ ਜਾਏਗਾ?
ਦੇਖੋ ਜੀ, ਇਹ ਤਾਂ ਹੁਣ ਹੋ ਗਿਆ, ਉਹਨਾਂ ਤਾਂ ਐਰਕਾ ਹੀ ਕਿਹਾ ਵੀ ਐਸੇ ਸੈਸ਼ਨ ਤੋਂ ਕਲਾਸਾਂ ਜਿਹੜੀਆਂ ਐਸੇ ਸੈਸ਼ਨ ਤੋਂ ਸ਼ੁਰੂ ਹੋਣਗੀਆਂ। ਬਿਲਡਿੰਗ ਬਣਨ ਤੋਂ ਪਹਿਲਾਂ ਪਹਿਲਾਂ ਜਗ੍ਹਾ ਡਿਸਾਈਡ ਕਰ ਲਾਂਗੇ, ਕਲਾਸਾਂ ਜਿਹੜੀਆਂ ਲਵਾ ਦਾਂਗੇ।
ਇੱਕ ਸਰ ਸੜਕਾਂ ਦਾ ਮੁੱਦਾ ਰੱਖਿਆ ਸੀ ਜਦੋਂ ਤੁਸੀਂ ਕੋਰੀਡੋਰ ਬਣਿਆ ਸੀ।
ਦੇਖੋ, ਆ ਜਿਹੜਾ ਕੋਰੀਡੋਰ ਮੈਂ ਅੱਜ ਹੀ ਬੋਲਿਆ ਕਿ ਆ ਜਦੋਂ ਕੋਰੀਡੋਰ ਬਣਦਾ ਸੀਗਾ ਤੇ ਪਿਛਲੇ ਪਿੰਡਾਂ ਵਾਲਿਆਂ ਨੇ ਬੜੀ ਉਦੋਂ ਜਦੋਜਹਿਦ ਕੀਤੀ ਕਿ ਇਹ ਕੋਰੀਡੋਰ ਜਿਹੜਾ 12 12, 13 13 ਫੁੱਟ ਉੱਚਾ ਰੋਡ ਬਣਿਆ, ਕਿ ਇਹਨੂੰ ਨੀਵਾਂ ਕਰਕੇ ਬਣਾਓ ਵੀ ਜੇ ਕਿਤੇ ਫਲੱਡ ਆ ਗਿਆ ਤਾਂ ਸਾਰੇ ਪਿੰਡ ਡੁੱਬ ਜਾਣਗੇ। ਉਹੀ ਹੋਇਆ, ਫਲੱਡ ਆ ਗਿਆ, ਮੇਰੇ ਖਿਆਲ 8-8, 9-9 ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ। ਜਾਂ ਇਹਨੂੰ ਫਲਾਈਓਵਰ ਬਣਾਇਆ ਜਾਂਦਾ, ਥੱਲਿਓਂ ਦੀ ਪਾਣੀ ਆਉਂਦਾ, ਨਿਕਲ ਜਾਂਦਾ, ਇੰਨੀ ਮਾੜੀ ਹਾਲਾਤ ਲੋਕਾਂ ਦੀ ਹੋਈ ਆ, ਉਹ ਨਾ ਹੁੰਦੀ। ਤਾਂ ਮੈਂ ਅੱਜ ਸੀਐਮ ਸਾਹਿਬ ਦੇ ਉਹ ਵੀ ਧਿਆਨ 'ਚ ਲਿਆਂਦਾ ਕਿ ਮੈਨੂੰ ਪੂਰੀ ਉਮੀਦ ਆ ਕਿ ਹੋਏਗਾ ਜ਼ਰੂਰ ਕੰਮ, ਅੱਜ ਨਹੀਂ ਹੋਏਗਾ ਕੱਲ ਹੋ ਜਾਏਗਾ, ਹੋਏਗਾ ਜ਼ਰੂਰ। ਮੈਂ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਲੈ ਕੇ ਤਾਂ ਜਿਹੜਾ ਸੱਕੀ ਨਾਲਾ ਸ਼ਿਕਾਰ ਤੱਕ ਇੱਥੇ ਫਲਾਈਓਵਰ ਬਣਨਾ ਚਾਹੀਦਾ, ਤਾਂ ਇਹ ਪਿੰਡ ਬਚਣਗੇ, ਅਦਰਵਾਈਜ਼ ਇਹ ਪਿੰਡ ਨਹੀਂ ਬਚਦੇ।
ਸਰ, ਉਸ ਸਮੇਂ ਦਾ 15।